ਰਾਜਵੀਰ ਜਵੰਦੇ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਬਹੁਤ ਸਾਰੇ ਸਿੰਗਰਾਂ ਨੇ ਰਾਜਵੀਰ ਜਵੰਦੇ ਦੀ ਫੈਮਿਲੀ ਦੇ ਨਾਲ, ਪਰਿਵਾਰ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜੋ ਵੀ Rajvir Jawanda ਦੁਆਰਾ Show ਬੁੱਕ ਕੀਤੇ ਗਏ ਸੀਗੇ ਵਿਆਹ ਸ਼ਾਦੀਆਂ ਦੇ, ਉਹ ਹੁਣ ਅਸੀਂ ਲਾਵਾਂਗੇ। ਜੋ ਵੀ ਕਮਾਈ ਹੋਊਗੀ, ਅਸੀਂ ਉਹ ਤੁਹਾਡੇ ਪਰਿਵਾਰ ਨੂੰ, ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਦੇਵਾਂਗੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ Arjan Dhillon ਦੁਆਰਾ ਰਾਜਵੀਰ ਜਵੰਦੇ ਦੁਆਰਾ ਬੁੱਕ ਕੀਤਾ ਗਿਆ ਇੱਕ ਵਿਆਹ ਦਾ ਪ੍ਰੋਗਰਾਮ ਲਾਇਆ ਗਿਆ, ਜਿਸ ਨੂੰ ਦੇਖਣ ਤੋਂ ਬਾਅਦ ਸਾਰੇ Arjan Dhillon ਦੀ ਤਾਰੀਫ ਕਰਦੇ ਪਏ ਨੇ ਕਿ ਬਹੁਤ ਘੱਟ ਸਿੰਗਰ ਨੇ ਜੋ ਇਦਾਂ ਕਰਦੇ ਨੇ, ਕਿਸੇ ਹੋਰ ਦਾ Show ਲਾਉਂਦੇ ਨੇ ਤੇ ਪੇਮੈਂਟ ਵੀ ਨਹੀਂ ਲੈਂਦੇ ਤੇ ਸਾਰੀ ਪੇਮੈਂਟ ਹੈ ਜਿਹੜੀ ਕਿ ਉਹ ਕਿਸੇ ਹੋਰ ਪਰਿਵਾਰ ਨੂੰ ਦਿੰਦੇ ਨੇ, ਜਿਨ੍ਹਾਂ ਦੇ ਵਿੱਚੋਂ Arjan Dhillon ਬਾਈ ਵੀ ਹੈਗਾ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਵੀ ਜ਼ਰੂਰ ਦੇਖਿਓ ਤੇ ਬਾਈ Arjan Dhillon ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਲਿਖਿਓ। ਰੱਬ ਰਾਖਾ।
ਸਾਡੇ ਵੱਲੋਂ ਬਹੁਤ ਮੁਬਾਰਕਬਾਦ ਜੋੜੀ ਨੂੰ ਅੱਜ ਦੇ ਦਿਨ ਦੀ, ਸਾਰੇ ਆਇਆਂ ਗਿਆਂ ਨੂੰ। ਅੱਜ ਦਾ ਇਹ Show ਇਹ ਬਾਈ ਰਾਜਵੀਰ ਜਵੰਦੇ ਦੀ ਕਮਿਟਮੈਂਟ ਸੀ, ਉਹਨਾਂ ਦਾ Show ਸੀ। ਭਰਾ ਨੂੰ ਰੱਬ ਆਪਣੇ ਚਰਨਾਂ 'ਚ ਨਿਵਾਸ ਦੇਵੇ।